ਇਹਨੇ ਟੀਕਾ ਲਾ ਲਿਆ।
ਹਾਂਜੀ।
ਅਸੀਂ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਬਚਾਇਆ।
ਕਿੰਨੀਆਂ ਭੈਣਾਂ ਜੀ ਤੁਸੀਂ?
ਪੰਜ ਭੈਣਾਂ।
ਪੰਜ ਭੈਣਾਂ, ਇਕੱਲਾ ਹੈਗਾ?
ਹਾਂਜੀ, ਇਕੱਲਾ, ਸਾਰਿਆਂ ਨਾਲੋਂ ਸਾਡੇ ਤੋਂ ਛੋਟਾ ਸੀ।
ਹਾਂਜੀ।
ਮੇਰਾ ਨਾਮ ਪੂਜਾ।
ਹਾਂਜੀ, ਤੇ ਕਿੰਨੇ ਸਾਲ ਦਾ ਭਰਾ ਹੈਗਾ ਸੀ ਤੁਹਾਡਾ?
22 ਸਾਲਾਂ ਦਾ ਸੀ।
ਤੇ ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ?
ਇਹਨੇ ਟੀਕਾ ਲਾ ਲਿਆ।
ਹਾਂਜੀ।
ਅਸੀਂ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਬਚਾਇਆ।
ਕਿੰਨੀਆਂ ਭੈਣਾਂ ਜੀ ਤੁਸੀਂ?
ਪੰਜ ਭੈਣਾਂ।
ਪੰਜ ਭੈਣਾਂ, ਇਕੱਲਾ ਹੈਗਾ?
ਹਾਂਜੀ, ਇਕੱਲਾ, ਸਾਰਿਆਂ ਨਾਲੋਂ ਸਾਡੇ ਤੋਂ ਛੋਟਾ ਸੀ।
ਹਾਂਜੀ।
ਇਹ ਨਸ਼ਾ ਲੈਂਦਾ ਕਿੱਥੋਂ ਸੀ?
ਸਾਨੂੰ ਨਹੀਂ ਪਤਾ, ਸਾਡੇ ਪਿੰਡ ਚ ਲੈਂਦਾ ਸੀ।
ਪਿੰਡ 'ਚ ਕੌਣ ਦਿੰਦਾ ਸੀ ਉਹਨੂੰ, ਕੁਝ ਪਤਾ ਤੁਹਾਨੂੰ? ਹਾਂਜੀ।
ਮੈਨੂੰ ਨਹੀਂ ਪਤਾ ਕਿੱਥੋਂ ਲੈਂਦਾ ਸੀ।
ਤੁਹਾਨੂੰ ਨਹੀਂ ਪਤਾ। ਹੁਣ ਕੀ ਸਰਕਾਰਾਂ ਤੋਂ ਕੀ ਮੰਗ ਕੀ ਕਰਦੇ?
ਅਸੀਂ ਕਹਿੰਦੇ ਕਿ ਸਾਡੇ ਪਿੰਡ 'ਚ ਜਿਹੜਾ ਵੀ ਨਸ਼ਾ ਵੇਚਦਾ, ਉਹਨੂੰ ਉੱਥੋਂ ਚੁੱਕ ਕੇ ਲੈ ਜਾਓ, ਤੇ ਜਿਹੜਾ ਵੀ ਲਾਗੇ ਲਾਗੇ ਵੀ ਵੇਚਦਾ, ਉਹਨੂੰ ਵੀ ਚੁੱਕੋ। ਜਿਹਨੇ ਸਾਡੇ ਵੀਰ ਨੂੰ ਹੁਣ ਦਿੱਤਾ ਨਸ਼ਾ, ਉਹਨੂੰ ਪਹਿਲਾਂ ਚੁੱਕ ਕੇ ਲੈ ਕੇ ਜਾਓ, ਤੇ ਜਿਹਨੇ ਇਹਦੇ ਨਾਲ ਕੀਤਾ, ਉਹਨੂੰ ਵੀ ਲੈ ਕੇ ਜਾਓ।
ਲੱਗਦਾ ਜਿਹੜੇ ਵੇਚਦੇ ਉਹਨਾਂ ਦੇ ਨਾਲ ਕਈ ਪਰਿਵਾਰ ਇਸ ਤਰ੍ਹਾਂ ਖਰਾਬ ਹੁੰਦੇ ਆ।
ਹਾਂ, ਸਾਡਾ ਪਰਿਵਾਰ ਉੱਜੜ ਗਿਆ ਤੇ ਬਾਕੀਆਂ ਦੇ ਵੀ ਤੇ ਇਦਾਂ ਹੀ ਉੱਜੜ ਗਏ।
ਪੁਲਿਸ ਤੋਂ ਕੀ ਮੰਗ ਕਰਦੇ ਜੇ?
ਅਸੀਂ ਤਾਂ ਪੁਲਿਸ ਨੇ ਵੀ ਇੰਨੇ ਵਾਰੀ ਕਿਹਾ, ਇੱਥੋਂ ਚੁਕਾਓ ਚੁਕਾ, ਨਹੀਂ ਚੁਕਾਉਂਦਾ ਕੋਈ ਵੀ ਇੱਥੋਂ ਨਸ਼ਾ।
ਪਿੰਡ ਦੇ ਵਿੱਚ ਹੀ ਵਿੱਚ ਵਿਕਦਾ?
ਸਾਨੂੰ ਨਹੀਂ ਪਤਾ ਕਿੱਥੋਂ ਵੇਚਦਾ, ਲੇਕਿਨ ਇਹ ਲੈ ਕੇ ਜ਼ਰੂਰ ਆਉਂਦਾ ਏ।
ਕਸ਼ਮੀਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਨੌਸ਼ਹਿਰਾ ਕਲੋਨੀ ਜੀ।
ਤੇ ਕੀ ਹੋਇਆ ਕਿ ਪਿੰਡ 'ਚ ਅੱਜ?
ਹਾਂਜੀ।
ਅੱਜ ਪਿੰਡ 'ਚ ਕੀ ਹੋਇਆ?
ਇਹ ਨਸ਼ੇ ਕਰਦਾ ਸੀ ਜੀ। ਇਹ ਪੰਜਾਂ ਭਰਾਵਾਂ ਦਾ, ਪੰਜਾਂ ਭੈਣਾਂ ਦਾ ਭਰਾ ਸੀ।
ਕੀ ਨਾਮ ਕੀ ਸੀ ਲੜਕੇ ਦਾ?
ਇਹਦਾ ਨਾਂ ਅਜੇ ਸੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਕਿਸੇ ਨੇ ਦੱਸਿਆ ਤੇ ਅਸੀਂ ਆ ਕਹਿੰਦੇ ਵੀ ਇਹ ਪੌੜੀਆਂ ਲਾਗੇ ਪਿਆ ਜੇ ਤੇ ਨਸ਼ਾ ਨੁਸ਼ਾ ਕੀਤਾ, ਆਣ ਕੇ ਵੇਖੋ, ਪਛਾਣੋ ਵੀ ਤੁਹਾਡਾ ਬੱਚਾ ਹੈ। ਅਸੀਂ ਜਦੋਂ ਗਏ ਆ ਤੇ ਅਸੀਂ ਵੇਖਿਆ ਇਹਨੂੰ ਮਲ ਮੁਲ ਉੱਠਿਆ, ਠਾਇਆ ਠੂਇਆ ਵੀ ਆ, ਤੇ ਮੁੜ ਕੇ ਇਹਨੂੰ ਮਲਿਆ ਮਲਿਆ ਵੀ ਤੇ ਖਤਮ ਹੋਇਆ ਸੀ। ਮੁੜ ਕੇ ਅਸੀਂ ਮੰਜਾ ਮੰਗਾਇਆ ਘਰੋਂ, ਮੰਜਾ ਮੰਗਾ ਕੇ ਫਿਰ ਇਹਨੂੰ ਅਸੀਂ ਘਰ ਲੈ ਗਏ।
ਪਰ ਸਰਕਾਰਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ, ਕਿਹਾ ਜਾ ਰਿਹਾ ਪੰਜਾਬ 'ਚੋਂ ਨਸ਼ਾ ਖਤਮ ਕਰ ਦੇਣਾ, ਪਰ ਇਸ ਤਰ੍ਹਾਂ ਦੇ
ਸਰਕਾਰ ਕੁਝ ਹੀ ਸੁਣਦੀ ਗਿੰਦੀ ਨਹੀਂ ਜੀ। ਬੜਾ ਅੱਗੇ ਕਹਿ ਕਹਿ ਕੇ ਵੇਖ ਲਿਆ ਇਹਨੂੰ, ਦੋ ਤਿੰਨ ਵਾਰ ਹਸਪਤਾਲ ਵੀ ਖੜਿਆ, ਪੈਸਾ ਵੀ ਲਾਇਆ, ਫੇਰ ਵੀ ਨਹੀਂ ਬਚਦਾ ਰਿਹਾ। ਹੁਣ ਐਂਡ ਹੋ ਗਿਆ ਇਹਦਾ।
ਤੇ ਪਿੰਡ ਦੇ ਵਿੱਚ ਹੀ ਨਸ਼ਾ ਵਿਕਦਾ ਵਾ?
ਇੰਨਾ ਨਹੀਂ ਪਤਾ ਵੀ ਕਿੱਥੋਂ ਲੈਂਦਾ ਰਿਹਾ, ਲੈਂਦਾ ਜ਼ਰੂਰ ਲੈਂਦਾ ਰਿਹਾ।
ਤੇ ਨਹੀਂ ਕਿ ਸੁਣਨ ਚ ਆਇਆ ਵਾ ਦੋ ਜਣੇ ਸੀ?
ਹਾਂਜੀ, ਦੋ ਜਣੇ ਜੀ, ਇੱਕ ਜਣਾ ਬਚ ਗਿਆ ਹੈ, ਉਹਦੇ ਸਾਹ ਹੈਗੇ ਥੋੜ੍ਹੇ ਥੋੜ੍ਹੇ, ਇਹਦੇ ਤੇ ਸਾਹ ਬਿਲਕੁਲ ਹੀ ਖਤਮ ਹੋ ਗਏ ਜੀ।
ਕੀ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ?
ਮੰਗ ਇਹੋ ਹੀ ਕਰਦੇ ਆ ਵੀ ਚਲੋ ਇਹ ਤੇ ਚਲੋ ਇਸ ਤਰ੍ਹਾਂ ਹੋ ਗਿਆ, ਗਾਂਹ ਦੁਨੀਆ ਜਿਹੜੇ ਆਉਣ ਵਾਲੀ ਪੀੜ੍ਹੀ ਉਹਨਾਂ ਦਾ ਵੀ ਚਲੋ ਬਚਾਅ ਹੋਵੇ।
ਨਸ਼ਾ ਖਤਮ ਹੋਣਾ ਚਾਹੀਦਾ।
ਨਸ਼ਾ ਖਤਮ ਹੋਣਾ ਚਾਹੀਦਾ ਜੀ।
ਠੀਕ ਹੈ।
ਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਪਿੰਡ ਦੇ ਵਿੱਚ ਜੋ ਘਟਨਾ ਵਾਪਰੀ ਉਸ ਬਾਰੇ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਰਵੇਲ ਸਿੰਘ ਰੰਧਾਵਾ, ਮਹਰਸ਼ੀ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਤੋਂ ਚੇਅਰਮੈਨ। ਅੱਜ ਪਿੰਡ ਨੌਸ਼ਹਿਰੇ ਦੇ ਵਿੱਚ ਇਹ ਜਿਹੜੀ ਬਹੁਤ ਮੰਦਭਾਗੀ ਘਟਨਾ ਘਟੀ ਆ, ਇਹ ਇੱਕ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਆ, ਨਸ਼ਿਆਂ ਦੇ ਦੌਰ ਦੇ ਕਾਰਨ ਇਹ ਅੱਜ ਇੱਕ ਪੰਜਾਂ ਭੈਣਾਂ ਦਾ ਜਿਹੜਾ ਇਕਲੌਤਾ ਭਰਾ ਸੀ ਇਕੱਲਾ ਜਿਹੜਾ, ਉਹਦੀ ਜਾਨ ਗਈ ਹੈ ਜੀ, ਇੱਕ ਟੀਕਾ ਲਾਉਣ ਦੇ ਕਾਰਨ। ਔਰ ਟੀਕਾ ਜਿਹੜਾ ਆ, ਇਹ ਵੇਖੋ ਜੀ, ਪੁਲਿਸ ਕਹਿੰਦੀ ਅਸੀਂ nasha ਬੰਦ ਕਰਤਾ ਆ, ਸਰਕਾਰ ਕਹਿੰਦੀ ਅਸੀਂ nasha ਬੰਦ ਕਰ ਰਹੇ ਹਾਂ। ਜੇ nasha ਬੰਦ ਕਰ ਰਹੇ ਨੇ, nasha ਬੰਦ ਹੋ ਗਿਆ ਤੇ ਫਿਰ nasha ਕਿੱਥੋਂ ਆ ਰਿਹਾ? ਇੱਕ ਹੁਣ ਚੱਲਦੇ ਦੌਰ ਦੇ ਵਿੱਚ ਇੱਕ ਜਿਹੜੀ ਮੁਹਿੰਮ ਚਲਾਈ ਆ ਮੁੱਖ ਮੰਤਰੀ ਸਾਹਿਬ ਵੱਲੋਂ, ਸੀਐਮ ਸਾਹਿਬ ਵੱਲੋਂ, ਉਹਦੇ ਵਿੱਚ ਮੁਹਿੰਮ ਚੱਲਦੀ ਦੇ ਵਿੱਚ ਵੀ nasha ਚੱਲਣ ਡਿਆ ਆ। ਜੇ nasha ਚੱਲਦਾ ਆ, ਦੋ ਜਣਿਆਂ ਨੇ ਟੀਕਾ ਲਾਇਆ ਆ, ਇੱਕ ਜਣਾ ਮੁੰਡਾ ਬਚ ਗਿਆ ਆ, ਉਹਨੂੰ ਕੋਈ ਹੋਸ਼ ਹਾਸ਼ ਨਹੀਂ ਅਜੇ ਆਪਣੀ, ਕੋਈ ਉਹਨੂੰ ਸੁੱਧ ਬੁੱਧ ਨਹੀਂ ਹੈਗੀ। ਇਹ ਜਿਹੜਾ ਮੌਕੇ ਤੇ ਹੀ ਖਤਮ ਹੋ ਗਿਆ ਮੁੰਡਾ। ਇਹਨੂੰ ਚਲੋ ਅਸੀਂ ਆਏ ਆ ਬਾਅਦ ਚੋਂ, ਪ੍ਰਧਾਨ ਜੀ, ਬੱਲੀ ਪ੍ਰਧਾਨ ਜੀ ਵੀ ਆਏ ਆ, ਸਾਰੇ ਆਏ ਆ, ਡਾਕਟਰ ਜੋਨੀ ਜੀ, ਉੱਥੇ ਸਾਰੇ ਅਸੀਂ ਇਕੱਠੇ ਹੋਏ ਆ। ਅਸੀਂ ਫੇਰ ਇੱਕ ਨਾਲ ਸਲਾਹ ਕੀਤੀ ਹੈ, ਚਲੋ ਪਰਿਵਾਰ ਕਹਿੰਦਾ ਵੀ ਦੇਖ ਲਈਏ, ਚਲੋ ਇਹਦੇ ਸਾਹ ਹੈਗੇ ਆ। ਅਸੀਂ ਮੌਕੇ ਤੇ ਆਪ ਖੜਿਆ ਹਸਪੀਟਲ 'ਚ ਬਦਰੀਨਾਥ ਫਤਿਹਗੜ੍ਹ ਚੂੜੀਆਂ ਰੋਡ ਤੇ, ਪਰ ਉਹਨਾਂ ਨੇ ਜਿਹੜਾ ਕਹਿਤਾ ਵੀ ਬਿਲਕੁਲ ਜੀ ਬੱਚਾ ਡੈੱਡ ਹੋ ਚੁੱਕਾ ਹੈ। ਤੇ ਇਸ ਕਰਕੇ ਇਸ ਤੇ ਮੈਂ ਪੁਲਿਸ ਪ੍ਰਸ਼ਾਸਨ ਗਾੜੀ ਬੇਨਤੀ ਕਰਦਾ ਵੀ ਪਾਬੰਦੀ ਲਾਉਣੀ ਚਾਹੀਦੀ ਆ ਔਰ ਜਿਹੜਾ ਸਾਡੇ ਪਿੰਡ ਦੇ ਵਿੱਚ ਆ ਇਹ nasha, ਇਹ ਖਤਮ ਹੋਣਾ ਚਾਹੀਦਾ, ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਬਚ ਸਕੇ। ਮੈਂ ਇੰਨਾ ਹੀ ਕਹਿੰਦਾ ਆ। ਜੈ ਵਾਲਮੀਕੀ।
ਜੀ ਸਰ, ਆਪਣਾ ਨਾਮ ਦੱਸ ਕੇ ਤੇ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ।
ਮੈਂ ਜੀ ਬਲਵਿੰਦਰ ਸਿੰਘ ਬੱਲੀ, ਪਿੰਡ ਨੌਸ਼ਹਿਰਾ ਕਲਾਂ। ਅੱਜ ਜੀ ਇੱਕ ਸਾਡੇ ਪਿੰਡ ਇੱਕ ਲੜਕੇ ਦੀ ਮੌਤ ਹੋਈ ਹੈ ਜੀ, ਜੋ ਕਿ nasha ਵੱਧ ਕਰਨ ਕਰਕੇ। nasha ਵੱਧ ਕੀ ਜੀ, ਉਹਨੇ ਆਪਣੀ ਬਾਜ਼ੂ ਵਿੱਚ ਟੀਕਾ ਲਾਇਆ ਸੀ। ਦੋ ਮੁੰਡੇ ਸੀ, ਦੋਵਾਂ ਨੇ ਸਾਡੇ ਇੱਥੇ ਸਟੇਡੀਅਮ ਆ ਜੀ, ਉਹਦੇ ਵਿੱਚ ਸਾਡੇ ਪਿੰਡੋਂ ਹੀ ਕਿਸੇ ਕੋਲੋਂ nasha ਲੈ ਕੇ ਤੇ nasha ਕਰ ਰਹੇ ਸੀ। ਉਹ ਵੱਧ ਡੋਜ਼ ਹੋਣ ਕਰਕੇ ਇੱਕ ਦੀ ਡੈਥ ਹੋ ਗਈ ਜੀ। ਇੱਕ ਜਿਹੜਾ ਲੜਕਾ ਵਾ ਜੀ, ਉਹਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਵਾ। ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਨੌਲੇਜ 'ਚ ਲਿਆਉਂਦਾ ਵਾ ਵੀ ਉਹਦੇ ਬਿਆਨ ਲਏ ਜਾਣ ਵੀ ਉਹਨੇ nasha ਕਿੱਥੋਂ ਲਿਆ ਵਾ, ਜਿਹਦੇ ਕੋਲੋਂ ਵੀ ਲਿਆ ਵਾ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੋ ਜੀ ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ nasha ਵਿਰੁੱਧ, ਉਹਦੇ ਸਬੰਧ 'ਚ ਆਪਾਂ ਹਜੇ ਹਫ਼ਤਾ ਪਹਿਲਾਂ ਹੀ ਮੀਟਿੰਗ ਕੀਤੀ ਸੀ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਨੇ ਵੀ ਹਿੱਸਾ ਲਿਆ ਸੀ ਜੀ। ਪਰ ਉਹ ਮੀਟਿੰਗ ਦਾ ਸਾਡੇ ਪਿੰਡ ਵਾਲਿਆਂ 'ਤੇ ਕੋਈ ਅਸਰ ਨਹੀਂ ਹੋਇਆ। ਹਜੇ ਵੀ ਸਾਡੇ ਪਿੰਡ ਵਿੱਚ ਧੜਾ ਧੜ nasha ਵਿਕ ਰਿਹਾ ਵਾ ਤੇ ਜਿਹੜਾ nasha ਵਿਕ ਰਿਹਾ ਉਹਦਾ ਤੁਸੀਂ ਨਤੀਜਾ ਅੱਜ ਇੱਥੇ ਅਸੀਂ ਕਬਰਾਂ 'ਚ ਮੜੀਆਂ 'ਚ ਖਲੋਤੇ ਆ, ਤੁਸੀਂ ਵੇਖ ਹੀ ਲਿਆ ਵਾ ਵੀ ਕਿੱਦਾਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ।
ਇਹਦੇ ਵਿੱਚ ਮੈਂ ਆਪਣੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਵਿੱਚ ਕਿਸੇ ਦੇ ਇੱਕ ਦੇ ਮੋਢੇ ਤੇ ਭਾਰ ਨਹੀਂ ਸੁੱਟਣ ਨਾਲ ਇਹ ਕੰਮ ਹੋਣਾ, ਇਹ ਸਾਰਿਆਂ ਨੂੰ ਏਕਾ ਕਰਨਾ ਪੈਣਾ ਵਾ। ਜਿਹੜਾ ਕੋਈ ਝਿਜਕਦਾ ਕਿ ਮੈਂ ਨਾ ਬੋਲਾਂ, ਮੈਂ ਨਾ ਬੋਲਾਂ, ਇਹ ਸਾਰਾ ਏਕਾ ਕਰਕੇ ਫਿਰ ਬੋਲਣ ਦੀ ਲੋੜ ਆ ਇੱਥੇ। ਫਿਰ ਅਸੀਂ ਜਿਹੜੇ ਇੱਥੇ ਕੋਈ 2, 4, 5 ਸ਼ਰਾਰਤੀ ਅਨਸਰ, ਨਸ਼ਾ ਵੇਚਣ ਵਾਲੇ ਅਨਸਰ ਨੇ, ਫਿਰ ਉਹਨਾਂ ਦੇ ਨੱਥ ਪਾ ਸਕਦੇ ਹਾਂ ਜੀ।
ਇੱਕ ਬਾਹਰੋਂ ਆ ਕੇ ਪਿੰਡ 'ਚ ਵੇਚਦਾ ਜਾਂ ਪਿੰਡ ਦੇ ਹੀ ਬੰਦੇ ਕੋਈ ਵੇਚਦੇ ਆ?
ਨਹੀਂ ਜੀ, ਬਾਹਰ ਵਾਲਾ ਤੇ ਅਸੀਂ ਹੁਣ ਪਿੰਡ ਵਿੱਚ ਕੋਈ ਖੰਘਣ ਨਹੀਂ ਦਿੰਦੇ ਜੀ। ਜਿਹੜਾ ਕੋਈ ਬਾਹਰੋਂ ਸਾਨੂੰ ਅਣਪਛਾਤਾ ਲੜਕਾ ਦਿਖਦਾ, ਮੇਰੇ ਪਿੰਡ ਵਾਲੇ ਮੇਰੇ ਨਾਲ ਬਹੁਤ ਸਾਥ ਦੇ ਰਹੇ, ਪ੍ਰਧਾਨ ਜੀ ਸਾਥ ਦੇ ਰਹੇ ਨੇ। ਅਸੀਂ ਤੇ ਉਹਦੀ ਜੀ ਛਿੱਤਰ ਪਰੋਲ ਕਰ ਦਈਦੀ ਜੀ, ਜਿਹੜਾ ਸਾਡੇ ਪਿੰਡ ਵਿੱਚ ਬਾਹਰੋਂ ਕੋਈ ਲੜਕਾ ਹੁਣ ਆ ਰਿਹਾ ਵਾ। ਹੁਣ ਸਾਡੇ ਪਿੰਡ ਵਿੱਚ ਹੀ ਜਿਹੜੇ ਕੋਈ 2-4 ਬੰਦੇ ਸ਼ਰਾਰਤੀ ਜਿਹੜੇ ਨਸ਼ਾ ਵੇਚ ਰਹੇ ਨੇ, ਉਹ ਹੀ ਇੱਥੇ ਸਾਰਾ ਨਸ਼ਾ ਸਪਲਾਈ ਕਰ ਰਹੇ ਨੇ।
ਠੀਕ ਹੈ, ਹੁਣ ਕਾਰਵਾਈ ਦੀ ਕੀ ਮੰਗ ਕੀ ਕਰਦੇ ਸਰਕਾਰ?
ਕਾਰਵਾਈ ਜੀ ਮੈਂ SHO ਸਾਹਿਬ ਦੀ ਨੌਲੇਜ ਚ ਲਿਆਤਾ ਜੀ, ਸਾਡੇ ਚੌਂਕੀ ਇੰਚਾਰਜ ਨੇ ਉਹਨਾਂ ਦੀ ਵੀ ਨੌਲੇਜ ਚ ਲਿਆਤਾ ਵਾ। ਜਿਹੜਾ ਇੱਕ ਲੜਕਾ ਕਾਫੀ ਮੁਸ਼ਕਲ ਨਾਲ ਹਸਪੀਟਲ ਖੜ ਕੇ ਉਹਦੀ ਜਾਨ ਬਚਾਈ ਗਈ ਆ, ਜੇ ਉਹ ਬੇਹੋਸ਼ ਆ, ਉਹਦੇ ਅਸੀਂ ਸ਼ਾਮੀ ਜਾਂ ਸਵੇਰ ਉਹਦੇ ਬਿਆਨ ਦਵਾਵਾਂਗੇ ਕਿ ਇਹ ਨਸ਼ਾ ਇਹਨਾਂ ਨੇ ਕਿਹਦੇ ਕੋਲ ਲੈ ਕੇ ਇਹ ਨਸ਼ਾ ਤੇ ਕਿੰਨੇ ਦਾ ਲੈ ਕੇ ਇਹ ਕੀਤਾ ਵਾ, ਇਹ ਜਿਸ ਕਰਕੇ ਇੱਕ ਲੜਕੇ ਦੀ ਜਾਨ ਗਈ ਆ। ਉਹ ਕੱਲਾ ਕੱਲਾ ਇੱਕ ਪਰਿਵਾਰ ਦਾ ਮੈਂਬਰ ਸੀ। ਆਪਣੀਆਂ ਉਹਦੀਆਂ ਚਾਰ ਪੰਜ ਸਿਸਟਰਾਂ ਨੇ ਜੋ ਸਾਰੀਆਂ ਇੱਥੇ ਆਈਆਂ ਨੇ, ਵੇਖੋ ਤੁਹਾਡੇ ਸਾਹਮਣੇ ਕਿੱਦਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਥੋੜ੍ਹੀ ਜਿਹੀ ਸਾਡੇ ਪਿੰਡ ਨੌਸ਼ਹਿਰੇ ਵਿੱਚ ਕਮਾਨ ਥੋੜ੍ਹੀ ਜਿਹੀ ਇਹਨੂੰ ਕੱਸਣ, ਜਾਂ ਕਿ ਇੱਥੇ ਨਸ਼ੇ ਦੀ ਜੋ ਵੀ ਵਿਕ ਰਿਹਾ, ਧੜਾ ਧੜ ਵਿਕ ਰਿਹਾ, ਇਹ ਬੰਦ ਹੋ ਸਕੇ ਜੀ।
ਠੀਕ ਹੈ ਜੀ।